ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਂ ਸਾਰੇ ਵੀ ਸੈੱਟ ਨੇ? ਕਰ ਦਈਏ ਵਲੌਗ ਦੀ ਸਟਾਰਟਿੰਗ। ਕਹਿੰਦੇ ਕੋਚ ਸਾਹਿਬ ਪਾਣੀ ਲੈ ਕੇ ਆ ਗਿਆ ਤੇ ਕਬੂਤਰ ਕੋਲ ਛੱਡਦੇ ਆ ਨਾ। ਔਲਖ ਵਾਲੀ ਬਾਈ ਦਾ ਵੀ ਨਹੀਂ ਵਲੌਗ ਬਣਿਆ ਸੀਗਾ ਆਪਣੇ ਤੋਂ ਤੇ ਦੂਸਰ ਦਾ ਵੀ ਨਹੀਂ ਬਣਿਆ ਸੀਗਾ, ਜਿਹੜੀ ਸੁਖਾਨੰਦ ਹੋਈ ਸੀ। ਉਹ ਤੋਂ ਬਾਅਦ, ਸੁਖਾਨੰਦ ਤੋਂ ਬਾਅਦ ਬਣਾਇਆ ਹੀ ਨਹੀਂਗੇ ਵਲੌਗ। ਸੁਖਾਨੰਦ ਕਿੰਨੀ ਤਰੀਕ ਬਾਜੀ ਸੀਗੀ?
ਉਹ 8।
8 ਦੀ ਸੀ। ਤੇ ਅੱਜ ਕਿੰਨੀ ਹੋ ਗਈ?
ਅੱਜ 17।
17, 18, 10 ਦਿਨ ਹੋ ਗਏ ਵਲੌਗ ਬਣਾਏ ਨੂੰ, ਹਨਾ? ਆਹ ਫੜ, ਪਾਣੀ ਦੇ ਕੇ ਪਹਿਲਾਂ ਕਬੂਤਰ ਨੂੰ ਦੇ ਕੇ।
ਕਿਹੜੇ ਨੂੰ?
ਉਹਨੂੰ।
ਇਹਨੂੰ?
ਕਾਲੀ ਬਗਲ ਵਾਲੇ ਨੂੰ।
ਨਾਲੇ ਬਰੜੇ।
ਪਾਣੀ ਦੇ ਦੇ ਕੇ ਛੱਡਦੇ ਆ ਕਬੂਤਰਾਂ ਨੂੰ। ਪਾਣੀ ਲੈ ਚੱਲ ਅੰਦਰ ਹੀ। ਇਹ ਝਾੜ ਪੈ ਗਿਆ ਹੈਂ, ਇਹ ਗਰਮੀ ਕੱਢਾਂਗੇ। ਆਹ ਫੜ ਕੈਮਰਾ, ਕੈਮਰਾਮੈਨ ਫੋਕਸ ਕਰੋ। ਇਹਨੂੰ ਦਈਏ ਪਹਿਲਾਂ ਤਾਂ। ਜਮਾਂ ਸਾਫ ਆ ਜੀ।
ਹੂੰ।
ਜਮਾਂ ਸਾਫ ਆ।
ਹੂੰ।
ਇਹ ਛੱਡਾਂਗੇ ਆਪਾਂ ਬਰਕੰਦੀ ਝੋਟਾ, ਹਨਾ? ਬਰੜੇ ਨੂੰ ਵੀ ਲਾ ਦਈਏ ਪਾਣੀ। ਆਹ ਛੱਡਾਂਗੇ ਖਿੜਕਣ ਵਾਲੇ। ਦੂਜੇ ਨੂੰ ਲਾਉਣਾ ਪਾਣੀ ਕਿ ਨਹੀਂ?
ਸਾਰਿਆਂ ਵਾਲੇ ਨੂੰ।
ਲਓ ਜੀ, ਇੱਕ ਨੂੰ ਪਹਿਲੀ ਨੂੰ ਉੱਲਾ ਵੱਜਣ ਜਾ ਰਿਹਾ, ਤਿਤਲੀ ਨੂੰ ਗਈ।
ਦੇ ਦੇ ਚੀਨੀ।
ਆ ਫੜ।
ਉੱਚੀਆਂ ਛੱਡਣੀਆਂ।
ਇਹਨੂੰ ਤਾਂ ਪਾਣੀ ਲਾਇਆ, ਸੁੱਕੀ ਆ ਆਹ ਦੋਵੇਂ।
ਉੱਚੀਆਂ। ਛੱਡ ਗਈ। ਆ ਲੈ।
ਹੋਰ ਲਿਆਉਣੇ ਫੜ ਕੇ, ਹਟ ਜਾ।
ਫੜ।
ਘੰਟ ਵਾਲੀ ਆ, ਆ ਜਾਂਦੀ ਸਿੱਧੀ। ਕਾਂ ਵਾਲੀ। ਉਹ ਚੜ੍ਹ ਗਏ ਓਏ। ਬੜੀ ਰਹਿ ਗਈ। ਬਣੀ ਜਾਂਦੀ ਆ।
ਹੂੰ।
ਕਾਲੀ ਬਗਲ ਵਾਲਾ। ਓ ਜੀ, ਬਰੜਾ ਵੀ ਜਾ ਬਈ।
ਇੱਕ ਹੋਰ ਹੈਗਾ, ਖੜ੍ਹ ਜਾ, ਹੋਰ ਛੱਡ ਲੈਣ ਦੇ ਮੈਨੂੰ। ਸਾਦਿਆਂ ਵਾਲਾ। ਫਿਰ ਆ ਬੱਚੇ ਛੱਡਾਂਗੇ। ਹਾਂ, ਸਾਦਿਆਂ ਵਾਲਾ ਜੀ। ਰੂਈਏ ਕਾਹਦੇ ਆਨਾ?
ਬੱਚੇ ਤੰਗ ਹੋਈ ਜਾਂਦੇ, ਪਾਣੀ ਪਿਆ ਮਾਂ ਮੈਂ।
ਬੱਚੇ ਵਿਖਾ ਦੇ, ਬੱਚੇ ਵਿਖਾਏ ਨਹੀਂ।
ਬੱਚੇ ਤਾਂ ਵਿਖਾਏ ਆ, ਮੁੜ ਕੇ ਲੈ ਜਾਂਦੇ ਯਾਰ ਅਗਲੇ।
ਆਹ ਕਿਹੜਾ? ਲੈ ਜਾਂਦੇ ਆ, ਸਹੀ ਗੱਲ। ਅੱਗੇ ਇੱਕ ਜਾ ਵੜਿਆ ਨਾ ਇਹਦੇ ਨਾਲ ਦਾ, ਟੈਟੂ ਸਿਆ ਨਾਲ ਦਾ, ਹਨਾ? ਇਹ ਹੁਣ ਨਿੱਕਾ ਬੱਚਾ ਗਜਾਇਆ ਕਿ ਨਾ ਵਿਖਾਉਣੇ ਨਹੀਂ ਗੇ ਆਪਾਂ ਵਲੌਗ ਚ। ਆ ਗਿਆ ਇੱਕ, ਆ ਛੱਡਤਾ ਲਾਲ ਚੀਨਾ, ਬਗਲ ਲਾਲ। ਦੋ ਬੱਚੇ, ਇੱਕ ਹੋਰ ਲਿਆਉਂਦਾ। ਵਿਖਾਉਣਾ ਰੱਤਾ ਕਿ ਨਹੀਂ?
ਹਾਂ, ਪੱਤਾ ਖਾ ਲੈ ਤੋਂ ਜੀ।
ਰੱਤਾ ਬੱਚਾ ਉੱਤੋਂ ਹੀ ਵਿਖਾ ਦੇ। ਆ ਵਿਖਾਈ, ਊਂ ਵਿਖਾ ਦੇ, ਆਪਾਂ ਵਿੱਚੋਂ ਨਹੀਂ ਵਿਖਾਉਂਦੇ, ਖੋਲ ਕੇ ਨਹੀਂ ਵਿਖਾਉਂਦੇ। ਲੈ ਇੱਕ ਬੱਚੇ, ਹਾਂ, ਆਹ ਬੱਚੇ ਮਸਾਂ ਕਢਾਏ ਅਸੀਂ।
ਬੱਚੇ ਮਸਾਂ ਤੱਕ ਜਾਉਣਾ ਮੈਂ।
ਖੜ ਜਾ, ਹੋਰ ਕਰ। ਓਲਾ ਨਹੀਂ ਮਾਰਦਾ ਮੈਂ, ਓਲਾ ਤੂੰ ਮਾਰ ਲਈ। ਓਲੇ ਮਾਰਨ ਦਾ ਬੜਾ ਸ਼ੌਂਕ ਆ ਮੁੰਡੇ। ਕਹਿੰਦੇ ਮਿੱਤਰੋ ਮੀਂਹ ਵੀ ਆ ਗਿਆ ਤੇ ਕਬੂਤਰ ਵੀ ਛੱਡ ਤੇ ਆ। 1 ਵੱਜ ਗਿਆ ਤੇ ਮੀਂਹ ਫੁੱਲ ਆ ਗਿਆ। ਮੈਂ ਹੈ ਨਹੀਂ ਸੀਗਾ ਘਰੇ, ਮੈਂ ਸੀਗਾ ਮਿੱਡੂਮਾਨ, ਮੈਂ ਥੋੜਾ ਕੰਮ ਸੀਗਾ ਇੱਥੇ ਤੇ ਇੱਥੇ ਆਇਆ ਸੀਗਾ ਮੈਂ। ਤੇ ਘਰੇ ਕੋਚ ਸਾਹਿਬ ਹਜੇ ਹੈਗੇ ਆ ਤੇ ਹਜੇ ਪਿੰਡ ਤਾਂ ਨਹੀਂ ਆਇਆ ਹੈਗਾ ਤੇ ਕਬੂਤਰ ਸਾਰੇ ਫਿਰਦੇ ਆ। ਤੇ ਮੈਂ ਕਿਹਾ ਉਹਨਾਂ ਨੂੰ ਯਾਰ ਭੜਕਾ ਕੇ ਬਹਾ ਲਓ ਹਨਾ, ਮੀਂਹ ਵਾਹਵਾ ਆ ਗਿਆ। ਇੱਥੇ ਕੋਈ ਕਬੂਤਰ ਨਹੀਂਗਾ, ਇੱਥੇ ਛੱਡੇ ਹੀ ਨਹੀਂ ਸੀਗੇ, ਹੈ ਨਹੀਂ ਕੋਈ ਪਿੰਡ। ਜਦੋਂ ਮੈਂ ਆਇਆ ਨਾ ਇੱਥੇ ਮਿੱਡੂਮਾਨ, ਕੋਈ ਕਬੂਤਰ ਨਹੀਂ ਸੀਗਾ। ਹੁਣ ਜਾ ਕੇ ਪਿੰਡ ਵੇਖਾਂਗੇ ਕਿਹੜੇ ਕਿਹੜੇ ਕਿਵੇਂ ਆ, ਕੀ ਬਣਦਾ। ਹਜੇ ਮੈਂ ਜਾਊਂਗਾ 5 ਵਜੇ, 4:30, 5 ਵਜੇ ਜਾਵਾਂਗੇ ਪਿੰਡ ਤੇ ਉਦੋਂ ਵੇਖਾਂਗੇ ਕੀ ਬਣਦਾ। ਮੀਂਹ ਦਾ ਕੇਰਾਂ ਫੁੱਲ ਆ ਗਿਆ, ਆਹ ਵੇਖੋ। ਤੇ ਆਪਣੇ ਤੇ ਇੱਥੋਂ ਹੋਊਗਾ ਕੋਈ 5-6 ਕਿਲੋਮੀਟਰ ਵਾਟ ਪਿੰਡ ਆਪਣਾ, ਤੇ ਉੱਥੇ ਵੀ ਆਊਗਾ, ਉਹ ਬਾਹਲਾ ਦੂਰ ਆ ਨਾ। ਦੋ ਪਿੰਡ ਸਾਹਮਣੇ ਛੱਡ ਕੇ ਡੋੜ ਆਪਣਾ, ਤੇ ਮੀਂਹ ਆਊਗਾ ਉੱਥੇ ਵੀ। ਹੁਣ ਜਾ ਕੇ ਪਤਾ ਲੱਗੂਗਾ ਕਿਵੇਂ ਕੀ ਬਣਦਾ ਨਾ। ਬੱਚੇ ਵੀ ਛੱਡੇ ਵੇ ਆ ਨਵੇਂ ਤਿੰਨ, ਤੇ ਬਾਕੀ ਕਬੂਤਰ ਵੀ ਆਪਾਂ 10-12 ਛੱਡੇ ਆ। ਵੇਖਦੇ ਚੱਲ ਬਾਕੀ ਕੋਈ ਨਾ। ਕੇਰਾਂ ਮੀਂਹ ਦਾ ਆ ਗਿਆ, ਕੋਚ ਸਾਹਿਬ ਨੂੰ ਲਾਇਆ ਸੀ ਫੋਨ, ਕਹਿੰਦਾ ਹਜੇ ਤਾਂ ਨਹੀਂ ਆਇਆ ਹੈਗਾ ਤੇ ਕਬੂਤਰ ਫਿਰਦੇ ਆ, ਕੋਈ ਨਹੀਂ ਬਹਾ ਲੈਨੇ ਆ, ਤੇ ਬਹਿੰਦੇ ਤਾਂ ਬਹਾਉਣਗੇ। ਬਾਕੀ ਵਿਖਾਉਣੇ ਪਿੰਡ ਚੱਲ ਕੇ ਤੁਹਾਨੂੰ। ਲਓ ਜੀ ਮਿੱਤਰੋ, ਆ ਗਏ ਸੀ ਪਿੰਡ ਤੇ 7 ਹੀ ਵੱਜ ਗਏ ਸੀ ਯਾਰ ਪਿੰਡ ਆਉਂਦੇ ਕਰਦੇ, ਟਾਈਮ ਲੱਗ ਗਿਆ ਸੀ ਬਾਈ। ਤੇ ਆਪਣੇ ਕਬੂਤਰ ਬੈਠੇ 6 ਵਜੇ, ਵਿੱਚੋਂ 4 ਕੁ ਵਜੇ ਬਹਿਣ ਲੱਗ ਪਏ ਸੀ ਕਬੂਤਰ, 6 ਵਜੇ ਬੈਠੇ। ਬੱਚੇ ਤਾਂ ਪਹਿਲਾਂ ਹੀ ਬਹਿ ਗਏ ਸੀ 12 ਕੁ ਵਜੇ, ਤੇ ਬਾਕੀ ਕਬੂਤਰ ਆਪਣੇ 6 ਦੇ ਘੇਰ 'ਚ ਬੈਠੇ ਸਾਰੇ।
ਇੱਕ ਆਹ ਚੀਨੀ ਸੀ ਘੰਟੋਰੀ ਵਾਲੀ ਦੋ, ਤੇ ਇੱਕ ਆਹ ਕਾਲੇ ਲਾਲ ਡੂਸੇ ਵਾਲੀ ਆ ਬੈਠੀ, ਜ਼ੋਰ ਲਾ ਕੇ ਆਈ ਥੱਲੇ, ਸੁੱਕ ਗਈ ਕਬੂਤਰੀ। ਇੱਕ ਇਹ ਸੀ ਤੇ ਇੱਕ ਉਹ ਬੱਚਾ ਸੀਗਾ। ਤੇ ਹੋਰ ਇੱਧਰੋਂ ਕਿਹੜੇ ਸੀ? ਦੋ ਆ ਬੱਚੇ ਸੀ, ਇੱਕ ਰੱਤਾ, ਇੱਕ ਲਾਲ ਚੀਨਾ। ਇੱਧਰੋਂ ਇਹ ਸੀਗੇ ਮੈਂ, ਇੱਧਰੋਂ ਤਾਂ ਇਹੀ ਸੀਗੇ। ਤੇ ਬਾਕੀ ਪਰਲੇ ਪਾਸੇ ਕਬੂਤਰ ਸੀਗੇ, ਪਰਲੇ ਪਾਸੋਂ ਇੱਕ ਬਰੜਾ, ਇੱਕ ਕਾਲੀ ਬਗਲ ਵਾਲਾ ਤੇ ਇੱਕ ਚਿੱਟਾ ਸੀਗਾ। ਚਾਰ ਕਬੂਤਰ ਸੀ ਮੇਰੇ ਹਿਸਾਬ ਦੇ ਵਿੱਚ ਤਾਂ। ਇੱਕ ਤਾਂ ਆ ਬੈਠਾ, ਇਹ ਸੀਗਾ। ਉਹ ਖੜ੍ਹ ਜਾਓ, ਕੁਛ ਨਹੀਂ ਕਹਿੰਦਾ। ਇੱਕ ਉਹ ਸੀਗਾ ਲਾਲ ਸਿਰਾ। ਮਤਲਬ ਕੱਲ੍ਹ ਨੂੰ ਨਹੀਂ, ਪਰਸੋਂ 20 ਤਰੀਕ ਨੂੰ ਗੇੜੇ ਆ ਬਈ ਇਹਨਾਂ ਦੇ ਬਕੰਦੀ ਵਾਸਤੇ। ਦੋ ਇਹ ਤੇ ਤੀਜਾ ਇੱਕ ਉਹਦੇ ਨਾਲ ਹੀ ਬੈਠਾ ਥੱਲੇ ਪਰਲੇ ਪਾਸੇ। ਇੱਕ ਉਹ ਸੀਗਾ, ਤਿੰਨ, ਇੱਕ ਇੱਥੇ ਹੋਰ ਹੋਊਗਾ, ਚਾਰ ਸੀਗੇ ਇਹ। ਇੱਕ ਆ ਬੈਠਾ ਹਰੇ ਲਾਲ ਸਾਤੇ ਵਾਲਾ, ਚਾਰ ਸੀ ਇਹ। ਉਹ ਬਹਿ ਜਾ, ਬਹਿ ਜਾ, ਬਹਿ ਜਾ ਗੁਰੂਆ ਤਾਂ। ਬਾਕੀ ਅੱਜ ਤਾਂ ਯਾਰ ਮਜ਼ਾ ਨਹੀਂ ਆਇਆ ਹੋਣਾ ਨਾ ਵੇਖਣ ਦਾ ਵਲੌਗ ਵੀ, ਮਤਲਬ ਤੜਕੇ ਯਾਰ ਮੈਨੂੰ ਕੰਮ ਪੈ ਗਿਆ ਸੀਗਾ, ਤੇ ਨਹੀਂ ਆਪਾਂ ਪੂਰੇ ਭਾਉਂਦੇ ਕਰਦੇ ਵਿਖਾਉਣੇ ਸੀਗੇ। ਬੱਚੇ ਵੀ ਨਿਕਲ ਆਏ ਆ ਆਪਣੇ ਵਾਹਵਾ। ਬਾਕੀ ਨਵੀਂ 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 ਜੋੜੀ ਛੱਡਾਂਗੇ ਫੇਰ ਕਿਰਾਂ, ਬੱਚੇ ਕਢਾ ਕੇ ਫਿਰ ਪੱਟ ਪਟਾ ਕੇ ਛੱਡਾਂਗੇ ਜੋੜੀਆਂ ਵੀ ਹੋਰ। ਬਾਈ ਤੇ ਯਾਰ ਛੋਟਾ ਜਿਹਾ ਵਲੌਗ ਬਣਿਆ ਨਾ, ਤੇ ਕੱਲ੍ਹ ਤੋਂ ਆਪਾਂ ਵੱਡਾ ਵਲੌਗ ਵੀ ਬਣਾਇਆ ਕਰਾਂਗੇ। ਕੱਲ੍ਹ ਨੂੰ ਮਤਲਬ ਬੱਚੇ ਛੱਡਾਂਗੇ। ਕਬੂਤਰ ਅੱਜ ਛੱਡ ਲਏ ਸੀ ਜਿਹੜੇ ਕੱਢਣੇ ਆ ਬਾਹਰ, ਇੰਨੇ ਕੁ ਆਪਣੇ ਉੱਡਦੇ ਆ ਯਾਰ, 10 ਤੋਂ ਲੈ ਕੇ 15 ਤੱਕ ਕਬੂਤਰ ਇੰਨੇ ਕੁ ਹੀ ਉੱਡਣ ਵਾਲੇ ਆਪਣੇ ਕੋਲ ਹਨਾ। ਤੇ ਬਾਕੀ ਛੱਡਾਂਗੇ ਬਾਜ਼ੀਆਂ ਜਿਹੜੀਆਂ ਜਿਹੜੀਆਂ ਆਈ ਜਾਂਦੀਆਂ ਨੇੜੇ, ਆਪਾਂ ਸਾਰੀਆਂ ਹੀ ਛੱਡਾਂਗੇ। ਉਵੇਂ ਫੇਰ ਕਬੂਤਰ ਚੱਲੀ ਜਾਂਦੇ, ਨਵੇਂ ਕੱਢੇ ਸੀ ਨਾ, ਇਹ ਚੱਲੀ ਜਾਂਦੇ ਕਬੂਤਰ। ਬਸ ਆਹੀ ਸੀ ਆਪਣੇ ਕੋਲ, ਹੋਰ ਕੱਢਣ ਵਾਲਾ ਕਬੂਤਰ ਹੈ ਨਹੀਂ ਗੇ, ਜਾਂ ਬੱਚੇ ਆ ਤਿੰਨ ਚਾਰ ਆਹ ਵਾਲੇ, ਹੋਰ ਤਾਂ ਹੈ ਨਹੀਂ ਗੇ। ਤੇ ਬਾਕੀ ਕੱਲ੍ਹ ਨੂੰ ਕਰਦੇ ਹਾਂ ਵਲੌਗ ਸਟਾਰਟ ਫੇਰ, ਨਾਲੇ ਕੋਚ ਸਾਹਿਬ ਆਉਣਗੇ ਕੱਲ੍ਹ ਨੂੰ ਵਲੌਗ 'ਚ, ਤੇ ਹਾਸੇ ਹੂਸੇ ਲਵਾਵਾਂਗੇ ਕੱਲ੍ਹ ਨੂੰ। ਤੇ ਬਣੇ ਰਹੋ ਵਲੌਗਾਂ ਨਾਲ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ ਤੇ ਕਮੈਂਟ ਮੇਰਾ ਬਾਈ ਜਰੂਰ ਕਰ ਦਿਆ ਕਰੋ ਹਨਾ, ਜਿਹੜਾ ਜਿਹੜਾ ਬੰਦਾ ਵੇਖਦਾ ਯਾਰ, ਤੇ ਮੇਰਾ ਬਾਈ ਮਿਹਰਬਾਨੀ ਹੈ ਨਾ, ਜਰੂਰ ਕਮੈਂਟ ਕਰਿਆ ਕਰੋ ਜਿਹੜਾ ਬੰਦਾ ਵੀ ਵੇਖਦਾ ਵਲੌਗ। ਤੇ ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ।